ਦੇ ਕਿ ਨਾਮ ਨਾਲ ਮਾਡਾ ਮੇਰਾ ਨਾਮ ਦਰਵਾਰਾ ਸਿੰਘ ਹੈਪੀ ਜੀ ਇਹ ਦਰਵਾਰਾ ਜਿਹੜੇ ਮੁੰਡੇ ਡੁੱਬੇ ਨੇ ਉਹ ਕੌਣ ਸੀਗੇ ਕੀ ਕੰਮਕਾਰ ਕਰਦੇ ਸੀ ਕਿਨੇ ਇਹ ਹਾਦਸਾ ਇਹ ਸਾਡੇ ਬਾੜ ਨੰਬਰ 9 ਦਾ ਮੋਹਨ ਸਿੰਘ ਸੀ ਗਾਈ ਇਹ ਮਤਲਬ ਦਿਹਾੜੀ ਕਰਕੇ ਆਪਦੇ ਟੱਬਰ ਦਾ ਜਿਹੜਾ ਜੋ ਟਾਈਮ ਪਾਸ ਕਰਦਾ ਸੀਗਾ ਤੇ ਮਤਲਬ ਕਿ ਜਾਦੇ ਕਰਜ਼ਾ ਹੋਣ ਕਰਕੇ ਪਰਿਵਾਰ ਤੇ ਇਹ ਅਪਸਟ ਰਹਿੰਦਾ ਸੀਗਾ ਹੋ ਸਕਦਾ ਹੈ ਵੀ ਇਸ ਨੇ ਜਿਹੜਾ ਇਹ ਕਦਮ ਹੈ ਇੱਕ ਕਰਜ਼ੇ ਦੇ ਪਾਰ ਕਰਕੇ ਚੱਕਿਆ ਹੋਵੇ ਪਰਿਵਾਰ ਚ ਕੌਣ ਕੌਣ ਸੀਗਾ ਕਿੰਨੇ ਪਰਿਵਾਰ ਦੇ ਮੈਂਬਰ ਭਾਈ ਇਹ ਛੋਟਾ ਜ ਮਾਂ ਹੈ ਪਰਿਵਾਰ ਚ ਇਹਦੇ ਜੀ ਇਹਦੀ ਮਾਤਾ ਹੈ ਤੇ ਤਿੰਨੇ ਦੀਆਂ ਲੜਕੀਆਂ ਨੇ ਤੇ ਦੋ ਆਪਸੀ ਇੱਕ ਇਹਦਾ ਭਰਾ ਹੈ ਜੀ ਕਿੰਨਾ ਕ ਕਰਜ਼ਾ ਲੱਗਦਾ ਸੀ ਪਤਾ ਲੱਗਿਆ ਕਰਜ਼ਾ ਤਾਂ ਤਕਰੀਬਨ ਕਾਫੀ ਹੈ ਜੀ ਇਹਨਾਂ ਜੁਮੇ ਪਹਿਲਾਂ ਜ਼ਮੀਨ ਜਮੂਨ ਸੀ ਸਾਰੀ ਉਹ ਵਿਕ ਗਈ ਜੀ ਇੱਕ ਘਰ ਹੈ ਜਿਹੜਾ ਉਹ ਵੀ ਬੈਂਕ ਚ ਪਿਆ ਹੈ ਮਤਲਬ ਕਿ ਬਹੁਤ ਜ਼ਿਆਦਾ ਜਿਹੜੀ ਹਾਲਤ ਮਾੜੀ ਸੀ ਕਰਜ਼ਾ ਤਕਰੀਬਨ 5-7 ਲੱਖ ਰੁਪਏ ਕਰਜ਼ਾ ਜਿਹੜਾ ਹੇਗੇ ਪ੍ਰਬਾਰ ਇਹ ਕਿਸ ਤਰ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ ਹਾਲ ਤੱਕ ਡੈਡ ਬੋਡੀयां ਮਿਲੀਆਂ ਹੈ ਜਾਂ ਨਹੀਂ ਕਿਸ ਤਰ੍ਹਾਂ ਦੀ ਕਿਤੇ ਕਿਤੇ ਤੁਸੀਂ ਭਾਲ ਕਰ ਰਹੇ ਹਜੇ ਕੋਈ ਡੈਡ ਬੋਡੀ ਨਹੀਂ ਮਿਲੀ ਜੀ ਹੁਣ ਗੋਤਾਖੋਰ ਲਾ ਕੇ ਅਸੀਂ ਜਿਹੜਾ ਲਹਿਰੇ ਤੋਂ ਲੈ ਕੇ ਇਹ ਅੱਗੇ ਨੂੰ ਅਸੀਂ ਸਾਰੇ ਬਖਸ਼ੀ ਵਾਲਾ ਅੱਗੇ ਨੂੰ ਜਾ ਰਹੇ ਹ ਮੰਦਰਾਂ ਤੱਕ ਜਿੱਥੇ ਵੀ ਦੇਖਦੇ ਆਂ ਵੀ ਇੱਥੇ ਕਿੱਥੇ ਡੈਡ ਬੋਡੀ ਇਹਨਾਂ ਦੀ ਮਿਲਦੀ ਮੇਰਾ ਨਾਮ ਹੈ ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ ਦੇਖੋ ਜੀ ਕੀ ਕਹਿਣਾ ਚਾਹੁੰਦੇ ਜਿਹੜੇ ਕੱਲ ਡੈਡ ਬੋਡੀयां ਸਿੱਤੇ ਗਰੇ ਰੰਗ ਦੇ ਗਰੇ ਦੇਖੋ ਜੀ ਕੋਸ਼ਿਸ਼ ਕਰ ਰਹੇ ਆਂਗੇ ਉਹਨਾਂ ਨੂੰ ਲੱਭਣ ਦੀ ਸਾਨੂੰ ਹੁਣ ਪਤਾ ਲੱਗਿਆ ਫੋਨ ਆਏ ਨਹੀਂ ਜੀ ਚੌਂਕੀ ਚੋ ਤੇ ਕਿਤੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੈਗੀ ਜੀ ਕੋਈ ਵੀ ਸਾਨੂੰ ਕਿੰਨਾ ਚਿਰ ਹੋ ਗਿਆ ਲੱਗਦਿਆਂ ਨੂੰ ਪਹਿਲਾਂ 20 ਸਾਲ ਹੋ ਗਏ ਲਗਭਗ ਸਾਨੂੰ ਕੰਮ ਕਰਦਿਆਂ ਨੂੰ ਇਹ ਜੀ ਤੇ ਕਦੇ ਕਿਸੇ ਨੇ ਅੱਜ ਤੱਕ ਕੋਈ ਵੀ ਪੰਜੀ ਦੀ ਸਹਾਇਤਾ ਨਹੀਂ ਕੀਤੀ ਜੀ ਨਾ ਲੋਕਲ ਬੰਦੇ ਨੇ ਕਿਸੇ ਨੇ ਜੀ ਬਲਕੇ ਜਦੋਂ ਕਿਸੇ ਦੀ লাশ ਕੱਢਦੇ ਨਹੀਂ ਮਿਲ ਜਾਂਦਾ ਤਾਂ ਸਾਨੂੰ ਜਿੱਥੋਂ ਮਿਲ ਗਿਆ ਉੱਥੇ ਛੱਡ ਕੇ ਆ ਜਾਂਦੇ ਨੇ ਜੀ ਅਸੀਂ ਅਬਦੇ ਖਰਚੇ ਤੇ ਆਉਨੇ ਆਂ ਜੀ ਅਬਦੇ ਦੀ ਜਾਂਦੇ ਆਂਗੇ ਸੇਵਾ ਕਰਦੇ ਆਂ ਸੇਵਾ ਕਰਦੇ ਆਂ ਜੀ ਜਿਹੜੀ ਕੱਲ ਗੇਰੇ ਨੇ ਇੱਕ ਬੱਚਾ ਤੇ ਇੱਕ ਲੜਕਾ ਉਹਦੇ ਭਾਲ ਕਿਸ ਤਰ੍ਹਾਂ ਜਾਰੀ ਕਰੀ ਇਹ ਤਰ੍ਹਾਂ ਕਰ ਰਹੇ ਉਹਦੀ ਪੂਰੀ ਭਾਲ ਜਾਰੀ ਹੈ ਹੁਣ ਪਿੱਛੇ ਜਾ ਰਹੇ ਆ ਜਿੱਥੋਂ ਡਿਗੇ ਸੀਗੇ ਉੱਥੋਂ ਕੋਸ਼ਿਸ਼ ਕਰਾਂਗੇ ਜੀ ਉਹਨਾਂ ਨੂੰ ਲੱਭਣ ਦੀ ਮਾਲਕ ਕਰੇ ਮਿਲ ਜਾਣ ਜੀ ਬਾਕੀ ਦੇਖ ਰਹੇ ਆ ਜੀ ਕੋਸ਼ਿਸ਼ ਪੂਰੀ ਜਾਰੀ ਹੈ ਜੀ ਇਹ ਕੱਲ ਸਾਨੂੰ ਇਤਲਾ ਮਿਲੀ ਸੀ ਵੀ ਜਿਹੜੀ ਆ ਲਹਿਰੇ ਤੋਂ ਨਹਿਰ ਜਾਂਦੀ ਹੈ ਇਹ ਤੇ ਕੋਈ ਚੱਪਲਾ ਮਿਲੀਆਂ ਨੇ ਕੋਈ ਮੋਟਰਸਾਈਕਲ ਖੜਾ ਸੀ ਪਰ ਉਹਦੇ ਕੱਪੜੇ ਵੀ ਪਏ ਸੀ ਉਈ ਜਗਮਉਨ ਸਿੰਘ son of ਤਰਲੋਕ ਸਿੰਘ ਸੀ ਨਹਿਰੇ ਦਾ ਇੱਕ ਮੁੰਡਾ ਸੀ ਉਹਦਾ ਨਾਲ ਇਹਨਾਂ ਬਾਰੇ ਪਤਾ ਲੱਗਿਆ ਸੀ ਵੀ ਉਹਨਾਂ ਨੇ ਕੱਪੜੇ ਪਏ ਨੇ ਇਹ ਉਹਦਾ ਸਾਨੂੰ ਸ਼ੱਕ ਹੈ ਵੀ ਸ਼ਾਇਦ ਇੱਥੇ ਕਿਤੇ ਨਹਿਰ 'ਚ ਇਹ ਰੁੜ ਗਏ ਜਾਂ ਕੀ ਹੋਇਆ ਉਹਦੇ ਬਾਰੇ ਤਲਾਸ਼ ਕਰ ਰਹੀ ਹੈ ਜੀ ਗੋਤਾਖੋਰ ਲਾਏ ਹੋਏ ਨੇ ਇਸ ਤੋਂ ਇਲਾਵਾ ਹੋਰ ਵੀ ਪਰਿਵਾਰਕ ਮੈਂਬਰ ਇਹਨਾਂ ਦੇ ਤੇ ਹੋਰ ਮਤਲਬ ਪੁਲਿਸ ਵੱਲੋਂ ਵੀ ਲੱਭਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਕਿਤੇ ਕਿਤੇ ਲੱਭਿਆ ਜਾ ਰਿਹਾ ਹੈਗਾ ਜੀ ਤੇ ਬਖਸ਼ੀ ਵਾਲੇ ਤੱਕ ਮਤਲਬ ਸਾਡੀ ਪੁਲਿਸ ਪਾਰਟੀ ਫਰ ਗਈ ਹੈ ਜੀ ਅੱਗੇ ਵੀ ਅਸੀਂ ਬੋਹਾ ਵਗਾਰਾ ਤੋਂ ਜਿੱਧਰ ਨਹਿਰ ਜਾਂਦੀ ਹੈ ਇਹ ਅੱਗੇ ਇਨਫੋਰਮ ਕਰਤਾ ਇਸਦੀ ਬਾਰੇ ਕਿ ਜਿੱਥੇ ਵੀ ਜਦੋਂ ਵੀ ਕੋਈ ਪਤਾ ਲੱਗਦਾ ਇਹਦੇ ਬਾਰੇ ਤਾਂ ਇਹਨਾਂ ਨੂੰ ਸੂਚਿਤ ਕਰ ਦਿੱਤਾ ਕਿੰਨਾ ਸਮਾਂ ਹੋ ਗਿਆ ਜੀ ਇਹਨਾਂ ਨੂੰ ਕੱਲ ਸ਼ਾਮ ਦੇ ਪਤਾ ਲੱਗਾ ਸਰ ਜੀ ਅਜੇ ਤੱਕ ਕੋਈ ਅਜੇ ਤੱਕ ਕੋਈ ਪਤਾ ਨਹੀਂ